ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਗੱਲ ਕਰੀਏ ਆਪਾਂ ਵੀ ਕੰਮ ਦੇ ਨਾਲ ਨਾਲ ਤੇ ਇੰਜੋਏ ਵੀ ਜ਼ਰੂਰੀ ਹੈ ਤੇ ਬੱਚਿਆਂ ਦੇ ਨਾਲ ਘੁੰਮਣਾ ਫਿਰਨਾ ਵੀ ਜ਼ਰੂਰੀ ਹੈ, ਹਨਾ। ਤੇ ਅੱਜ ਅਨਮੋਲ ਨੇ ਅੜੀ ਲਾ ਲਈ, ਕਹਿੰਦਾ ਉਹਨੂੰ ਕਿਸੇ ਨੇ ਸਕੂਲ 'ਚ ਕਹਿ ਤਾ, ਕਹਿੰਦੇ ਵੀ ਜਿਹੜੀ ਨਵੀਂ ਸ਼ੋਪ ਹੈ ਨਾ ਆਪਣੇ ਸਵੀਟਸ ਵਾਲੀ, ਤੇ ਅਸੀਂ ਤਾਂ ਉੱਥੇ ਖਾ ਪੀ ਕੇ ਆਏ ਭਾਈ, ਘੁੰਮ ਕੇ ਆਏ। ਉਹਨੇ ਤਾਂ ਆਉਂਦੇ ਨੇ ਲਾ ਲਈ ਅੜੀ, ਨਾਨੀ ਚੱਲੋ, ਨਾਨੂ ਚੱਲੋ, ਮੇਰੇ ਨਾਲ ਚੱਲੋ ਤੁਸੀਂ, ਮੈਂ ਵੀ ਉੱਥੇ ਜਾਣਾ। ਆਹ ਦੇਖੋ ਕਿਵੇਂ ਜਾਂਦਾ ਭੱਜਿਆ ਭੱਜਿਆ ਹੁਣ ਮੂਹਰੇ, ਹਨਾ। ਇਹ ਸਾਨੂੰ ਸਾਰਾ ਦਿਨ ਆਈਂ ਲਾਈ ਰੱਖਦਾ ਹੈਗਾ ਮੂਹਰੇ, ਅੱਜ ਉਹ ਕਰਨਾ, ਅੱਜ ਉਹ ਕਰਨਾ। ਹੁਣ ਕਹਿੰਦਾ ਤੁਸੀਂ ਚੱਲੋ ਇੱਕ ਵਾਰੀ, ਜੋ ਮੈਨੂੰ ਚੀਜ਼ ਪਸੰਦ ਹੋਈ ਉਹੀ ਤੁਸੀਂ ਖਾਣੀ ਹੈ, ਮੈਂ ਤੁਹਾਨੂੰ ਨਾ ਉੱਥੇ ਪਾਰਟੀ ਕਰਕੇ ਲਿਆਉਣਾ। ਸਾਨੂੰ ਕਿਹਾ ਇਹਨੇ, ਕਹਿੰਦਾ ਮੈਂ ਤੁਹਾਨੂੰ ਪਾਰਟੀ ਦੇ ਕੇ ਲਿਆਉਣਾ। ਮੈਂ ਸਵੇਰੇ ਚੂਰੀ ਕੁੱਟ ਕੇ ਟਿਫਨ ਦੇ ਵਿੱਚ ਪਾਈ, ਉਹ ਖਾਧੀ ਨਹੀਂ। ਕਹਿੰਦਾ ਨਹੀਂ, ਇਹ ਨਹੀਂ ਮੈਂ ਖਾਂਦਾ, ਪਹਿਲਾਂ ਤੁਸੀਂ ਮੈਨੂੰ ਲੈ ਕੇ ਚੱਲੋ। ਹੁਣ ਕਹਿੰਦਾ ਕਿ ਤੁਸੀਂ ਦੇਖੋ ਕੀ ਖਾਣਾ। ਮੈਂ ਆਖਿਆ ਵੀ ਅਸੀਂ ਤੈਨੂੰ ਦੱਸ ਦਿੰਦੇ ਹਾਂ। ਉਹ ਕਹਿੰਦਾ ਨਹੀਂ, ਕੇਰਾਂ ਮੈਨੂੰ ਫੜਾਓ, ਮੈਂ ਦੇਖੂੰਗਾ ਵੀ ਕੀ ਖਾਣਾ ਹੈਗਾ ਤੇ ਮੈਂ ਸਾਰਾ ਕੁਛ ਚੈੱਕ ਕਰਕੇ ਤੇ ਫਿਰ ਦੱਸੂੰਗਾ, ਤੇ ਜਿਹੜਾ ਕੁਛ ਮੈਂ ਕਹੂੰਗਾ ਉਹੀ ਤੁਸੀਂ ਖਾਇਓ। ਚਲੋ ਠੀਕ ਹੈ ਭਾਈ, ਤੇਰੇ ਨਾਲ ਆਏ ਆ, ਹਨਾ, ਤੂੰ ਪਾਰਟੀ ਕਰਨੀ ਆ, ਹੁਣ ਸਾਡੀ ਚੱਲਦੀ ਵੀ ਕਿੱਥੇ ਹੈ। ਅਸੀਂ ਚੁੱਪ ਕਰਕੇ ਬੈਠ ਗਏ ਜੀ। ਤੇ ਚਲੋ ਅਨਮੋਲ ਮੰਗਾਊਗਾ ਹੁਣ ਜੋ ਕੁਛ ਮੰਗਾਉਣਾ ਹੈਗਾ, ਤੇ ਅਸੀਂ ਤਾਂ ਅਨਮੋਲ ਦੇ ਮੂੰਹ ਕੰਨੀ ਝਾਕੀ ਜਾਂਦੇ ਵੀ ਅਨਮੋਲ ਕੀ ਮੰਗਾਊਗਾ ਤੇ ਕੀ ਸਾਨੂੰ ਅੱਜ ਖਵਾਊਗਾ। ਇਹ ਖੈਰ ਵਧੀਆ ਸ਼ੋਪ, ਵਧੀਆ ਇਹ ਸਵੀਟਸ ਵਾਲੀ ਹੈ ਵੈਸੇ ਤਾਂ। ਤੇ ਚਲੋ ਕੋਈ ਨਾ ਕੋਈ ਬੱਚਿਆਂ ਨੂੰ, ਹਨਾ, ਕਿਤੇ ਨਾ ਕਿਤੇ ਇੱਧਰ ਉੱਧਰ ਘੁਮਾ ਕੇ ਲਿਆਉਂਦੇ ਹਾਂ ਆਪਾਂ ਤਾਂ, ਥੋੜ੍ਹਾ ਬਹੁਤਾ ਬੱਚੇ ਨੂੰ ਬਾਹਰ ਕੱਢਣਾ ਵੀ ਚਾਹੀਦਾ। ਤੇ ਪਰ ਬੱਚੇ ਵੀ ਬੜੇ ਅੱਜ ਕੱਲ੍ਹ ਦੇ ਤੁਹਾਨੂੰ ਪਤਾ ਹੀ ਆ, ਹਨਾ। ਉਹ ਹਜੇ ਸਾਨੂੰ ਕਹਿੰਦਾ ਮੈਂ ਖਵਾਊਂਗਾ ਤੁਹਾਨੂੰ, ਮੈਂ ਦੇਊਂਗਾ ਪਾਰਟੀ। ਆਹ ਦੇਖੋ ਜੀ ਦੁਕਾਨ ਇਹਨਾਂ ਦੀ, ਤੇ ਆਹ ਦੇਖੋ ਬੈਠਾ ਹੁਣ ਇਹਦੇ ਅੱਚ ਵੀ ਲੱਗੀ ਪਈ ਹੈ ਤੇ ਵੀ ਹੁਣ ਕੀ ਆਊਗਾ ਤੇ ਕੀ ਖਾਵਾਂਗੇ। ਤੇ ਚਲੋ ਜੀ ਪਾਣੀ ਰੱਖਿਆ ਪਿਆ ਆਪਣੇ ਕੋਲੇ, ਠੰਡਾ ਪਾਣੀ ਕੇਰਾਂ ਪੀਏ ਆਪਾਂ ਚੱਕ ਕੇ ਤੇ ਫਿਰ ਦੇਖਦੇ ਹਾਂ, ਕਿਉਂਕਿ ਇਕੱਲਾ ਕੰਮ ਹੀ ਨਹੀਂ ਜ਼ਰੂਰੀ ਹੁੰਦਾ, ਬੱਚਿਆਂ ਨਾਲ ਘੁੰਮਣਾ ਫਿਰਨਾ ਵੀ ਜ਼ਰੂਰੀ ਹੁੰਦਾ। ਇਹਨੂੰ ਘਰੇ ਤਾਂ ਕੋਈ ਲੈ ਕੇ ਨਹੀਂ ਜਾਂਦਾ, ਇਹਦੇ ਮੰਮੀ ਡੈਡੀ ਤਾਂ ਲੈ ਕੇ ਨਹੀਂ ਜਾਂਦੇ, ਇਹ ਸਾਨੂੰ ਖਿੱਚੀ ਫਿਰਦਾ ਸਾਰਾ ਦਿਨ। ਕਹਿ ਦਿੰਦਾ ਜੇ ਕੋਈ ਚੀਜ਼ ਲੈਣੀ ਆ। ਹੁਣ ਇੱਕ ਆਹ ਕੁਕੜੀਆਂ ਦੇ ਚੂਜ਼ਿਆਂ ਮਗਰ ਫਿਰਦਾ, ਮੈਨੂੰ ਕਹਿੰਦਾ ਚੂਜ਼ਾ ਲੈ ਕੇ ਦਿਓ, ਪਤਾ ਨਹੀਂ ਕਿੱਥੇ ਦੇਖ ਆਇਆ ਇਹ, ਤੇ ਰੋਜ਼ ਇਹ ਮੇਰੇ ਕੰਨ ਖਾਂਦਾ, ਮੈਨੂੰ ਚੂਜ਼ਾ ਲੈ ਕੇ ਦਿਓ। ਹੁਣ ਮੈਂ ਇਹਨੂੰ ਚੂਜ਼ਾ ਕਿੱਥੋਂ ਲੈ ਕੇ ਦੇਵਾਂ? ਆਹ ਲਓ ਜੀ, ਇਹਨੇ ਅੱਜ ਮੰਗਾਏ ਆ ਦਹੀਂ ਭੱਲੇ, ਠੀਕ ਹੈ ਜੀ। ਤੇ ਇਹ ਹੁਣ ਸਾਨੂੰ ਦੇਣ ਲੱਗਿਆ ਪਾਰਟੀ। ਹੁਣ ਪੈਸੇ ਦੇਣ ਵੇਲੇ ਪਤਾ ਨਹੀਂ ਅਨਮੋਲ ਕਿੱਥੇ ਹੋਊਗਾ। ਕੇਰਾਂ ਤਾਂ ਸਾਨੂੰ ਇਹ ਪੂਰੀ ਤਸੱਲੀ ਦੇ ਕੇ ਲਿਆਇਆ, ਕਹਿੰਦਾ ਵੀ ਤੁਸੀਂ ਚੱਲੋ ਤੇ ਜਿਵੇਂ ਜਿਵੇਂ ਮੈਂ ਤੁਹਾਨੂੰ ਕਹੂੰਗਾ ਤੇ ਉਵੇਂ ਉਵੇਂ ਤੁਸੀਂ ਕੰਮ ਕਰਨਾ। ਜਿਵੇਂ ਮੈਂ ਤੁਹਾਨੂੰ ਖਾਣ ਨੂੰ ਕਹੂੰਗਾ ਉਵੇਂ ਤੁਸੀਂ ਖਾਣਾ ਹੈ, ਜਿਵੇਂ ਮੈਂ ਤੁਹਾਨੂੰ ਬੈਠਣ ਨੂੰ ਕਹੂੰਗਾ ਉਵੇਂ ਤੁਸੀਂ ਬੈਠਣਾ। ਠੀਕ ਹੈ ਜੀ। ਚਲੋ ਜੀ, ਜਦੋਂ ਆਪਾਂ ਹੁਣ ਆ ਹੀ ਗਏ ਅਨਮੋਲ ਦੇ ਨਾਲ, ਹਨਾ, ਤੇ ਹੁਣ ਆਪਾਂ ਖਾ ਲਈਏ ਦਹੀਂ ਭੱਲੇ।
ਆਪਾਂ ਕੀ ਕੀਤਾ ਜੀ, ਦਹੀਂ ਭੱਲੇ ਕਰਤੇ ਤਿਆਰ ਖਾਣ ਵਾਸਤੇ ਤੇ ਹੁਣ ਆਪਾਂ ਖਾਣ ਲੱਗੇ ਹਾਂ। ਤੇ ਅਨਮੋਲ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਐਕਸ਼ਨ ਕਰਦਾ ਤੇ ਉਹ ਸਾਨੂੰ ਵੀ ਕਹਿੰਦਾ ਵੀ ਤੁਸੀਂ ਵੀ ਉਵੇਂ ਐਕਸ਼ਨ ਕਰੋ। ਤੇ ਆਹ ਬੈਠਾ ਜੀ ਆਪਣਾ ਅਨਮੋਲ, ਤੇ ਆਹ ਦੇਖੋ ਤੁਸੀਂ, ਲੱਗਿਆ ਪਿਆ ਫਟਾਫਟ। ਤੇ ਹੁਣ ਇਹ ਕਹੂਗਾ ਵੀ ਆਹ ਦੇਖੋ, ਹੁਣ ਕਹਿੰਦਾ ਵੀ ਤੁਸੀਂ ਦੱਸੋ ਵੀ ਸਵਾਦ ਹੈ, ਚਾਹੇ ਤੁਹਾਨੂੰ ਨਹੀਂ ਵੀ ਚੰਗੇ ਲੱਗੇ ਤਾਂ ਤੁਸੀਂ ਤਾਂ ਵੀ ਦੱਸੋ, ਠੀਕ ਹੈ ਜੀ। ਹੁਣ ਇਹਨੂੰ ਲੱਗੇ ਚੰਗੇ ਮੇਰੇ ਬੱਚੇ ਨੂੰ, ਆਹ ਦੇਖੋ ਤੁਸੀਂ, ਹੁਣ ਇਹ ਸਾਨੂੰ ਵੀ ਕਹਿੰਦਾ ਵੀ ਤੁਸੀਂ ਵੀ ਐਂ ਕਰੋ। ਤੇ ਹੁਣ ਭਾਈ ਸਾਨੂੰ ਵੀ ਐਂ ਕਰਨਾ ਪਊਗਾ, ਹੈ ਨਾ। ਬੱਚਿਆਂ ਨਾਲ ਬੱਚੇ ਹੋਣਾ ਪੈਂਦਾ ਜੀ, ਬਜ਼ੁਰਗਾਂ ਨਾਲ ਉਵੇਂ ਹੋਣਾ ਪੈਂਦਾ ਤੇ ਜਵਾਨਾਂ ਨਾਲ ਗੱਲ ਕਰਨੀ ਉਵੇਂ ਕਰਨੀ ਪੈਂਦੀ ਹੈ। ਲਓ ਜੀ, ਅਸੀਂ ਵੀ ਹੁਣ ਕਹਿ ਤਾ ਜੀ ਬਹੁਤ ਟੇਸਟੀ ਹੈ, ਕਿਉਂਕਿ ਜਦੋਂ ਅਨਮੋਲ ਨੇ ਕਿਹਾ ਤੇ ਫਿਰ ਸਾਨੂੰ ਕਹਿਣਾ ਪਊਗਾ। ਤੇ ਬਾਕੀ ਇਹੋ ਜਿਹੀ ਗੱਲ ਨਹੀਂ ਸੀ, ਟੇਸਟੀ ਸੀ, ਦਹੀਂ ਭੱਲੇ ਬਹੁਤ ਵਧੀਆ ਸੀਗੇ। ਤੇ ਬੈਠੇ ਰਹੇ ਉੱਥੇ, ਵਧੀਆ ਗੱਲਾਂ ਬਾਤਾਂ ਕੀਤੀਆਂ ਤੇ ਹੱਸੇ ਖੇਡੇ ਤੇ ਅਨਮੋਲ ਦੇ ਨਾਲ ਇੰਜੋਏ ਕੀਤਾ। ਤੇ ਹੁਣ ਜਾਂਦੇ ਜਾਂਦੇ ਅਨਮੋਲ ਨੂੰ ਘਰੇ ਛੱਡ ਕੇ ਜਾਵਾਂਗੇ, ਕਿਉਂਕਿ ਇਹਦਾ ਨਾ ਟਿਊਸ਼ਨ ਦਾ ਟਾਈਮ ਹੋ ਜਾਂਦਾ। ਤੇ ਮੈਂ ਇਹਨੂੰ ਕਿਹਾ ਸੀ ਆਪਾਂ ਸ਼ਾਮ ਜੇ ਨੂੰ ਚੱਲਾਂਗੇ, ਕਹਿੰਦਾ ਨਾ ਜੀ, ਹੁਣੇ ਚੱਲਾਂਗੇ, ਬਾਜ਼ਾਰ ਗਏ ਸੀ, ਹੁਣੇ ਸਾਰਾ ਪਾੜਾ ਕੱਢ ਕੇ ਜਾਓ ਜੀ। ਤੇ ਹੁਣੇ ਸਾਰੇ ਪਾੜਾ ਕੱਢ ਕੇ ਆਏ ਆ ਆਪਾਂ, ਸਾਰੇ ਜਾ ਕੇ ਆਏ ਆ। ਤੇ ਅਨਮੋਲ ਹੁਣ ਪੈਸੇ ਦੇਣ ਵੇਲੇ ਮੁੱਕਰੀ ਜਾਂਦਾ, ਅਸੀਂ ਉਹਨੂੰ ਕਹਿੰਦੇ ਆ ਵੀ ਤੂੰ ਦੇ, ਤੇ ਉਹ ਕਹਿੰਦਾ ਨਹੀਂ, ਤੁਸੀਂ ਕਿਹੜਾ, ਤੁਹਾਨੂੰ ਘਰੇ ਜਾ ਕੇ ਦੇਊਂਗਾ ਮੈਂ ਪੈਸੇ। ਹੁਣ ਦੇਖੋ ਭਾਈ ਪੈਸੇ ਦੇਊਗਾ ਕਿ ਨਹੀਂ ਦਿੰਦਾ। ਇੱਕ ਵਾਰੀ ਤਾਂ ਸਾਨੂੰ ਬਈ ਲੈ ਆਇਆ, ਹੁਣ ਕਹਿੰਦਾ ਮੇਰੇ ਹੈਂਡ ਵਾਸ਼ ਕਰਾਓ, ਤੁਸੀਂ ਦੇਖੋ ਵੀ ਕਿੱਥੇ ਹੈ ਤੇ ਮੈਂ ਆਪਦੇ ਹੈਂਡ ਵਾਸ਼ ਕਰਾਂ। ਤੇ ਹੁਣ ਅਸੀਂ ਭਾਲੀ ਜਾਂਦੇ ਹਾਂ, ਚਲੋ ਕੋਈ ਨਹੀਂ, ਪਤਾ ਲੱਗ ਜੂਗਾ, ਨਵੇਂ ਨਵੇਂ ਆਏ ਸੀ ਇਸ ਦੁਕਾਨ 'ਤੇ, ਹੈ ਨਾ। ਤੇ ਦੇਖੀ ਨਾ, ਹੁਣ ਚੱਲੇ ਆ ਜੀ ਆਪਾਂ, ਤੇ ਹੁਣ ਦੇਖੋ ਪੈਸੇ ਕਿਵੇਂ ਕਰੂਗਾ। ਨਹੀਂ ਜੀ, ਫਿਰ ਉਹਦੇ ਨਾਨੂ ਨੂੰ ਜਾਣਾ ਪਿਆ, ਹੈ ਨਾ, ਅਨਮੋਲ ਨਹੀਂ ਜਾਂਦਾ। ਚਲੋ ਠੀਕ ਹੈ ਜੀ, ਸਾਡਾ ਕਿਵੇਂ ਲੱਗੀ ਤੁਹਾਨੂੰ ਵੀਡੀਓ ਕਮੈਂਟ ਕਰਿਓ।